ਜੋ ਹਾਈ ਕਮਾਂਡ ਕਹੂਗੀ, ਅਸੀਂ ਹਾਈ ਕਮਾਂਡ ਦੇ ਵਫਾਦਾਰ ਸਿਪਾਹੀ ਹੋਣ ਦੇ ਨਾਤੇ ਉਸ ਰਾਹ ਤੇ ਤੁਰਾਂਗੇ। The whole is larger than the parts. ਮੇਰਾ ਤੇ ਇੱਕ ਓਪੀਨੀਅਨ ਹੈ, ਸਮਝੇ ਨਹੀਂ? ਔਰ ਉੱਥੇ ਵੀ ਜਦੋਂ ਮੀਟਿੰਗ ਹੋਈ, ਉਸ ਓਪੀਨੀਅਨ ਅਸੀਂ ਦੇ ਕੇ ਆਏ ਹਾਂ, ਸਮਝਿਆ ਨਹੀਂ ਮੇਰੀ ਗੱਲ? ਇੰਨਾ ਕੁ ਫਰਕ ਸਮਝ ਲਓ। ਮੈਂ ਸਾਰਿਆਂ ਨੂੰ ਕਹਿਣਾ ਵੀ ਇਹ ਇਲੈਕਸ਼ਨ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨੂੰ ਲੜਨ ਦਾ ਹੈ, ਐਮਪੀ ਬਣਾਉਣ ਦਾ ਇਲੈਕਸ਼ਨ ਹੈ। ਇਹ ਚੀਫ ਮਿਨਿਸਟਰ ਦੀ ਲੜਾਈ ਲੜਨ ਵਾਲਾ ਇਲੈਕਸ਼ਨ ਨਹੀਂ ਹੈ। ਇਹ ਫਰਕ ਸਮਝ ਲਿਆ ਨਾ ਤੇ ਸਾਰੇ ਫਰਕ ਸਮਝ ਆ ਜਾਣਗੇ। ਜਿਹੜਾ ਚੀਫ ਮਿਨਿਸਟਰ ਦਾ ਇਲੈਕਸ਼ਨ ਹੈ, ਉਹ 3.5 ਸਾਲ ਬਾਅਦ ਹੈ, ਉਦੋਂ ਲੜਾਂਗੇ, ਡਟ ਕੇ ਲੜਾਂਗੇ। ਗੱਠਜੋੜ, ਮੈਂ ਤੁਹਾਨੂੰ ਗੱਠਜੋੜ ਦੀ ਗੱਲ ਅੱਜ ਵੀ ਕਹਿਤੀ, ਪਹਿਲਾਂ ਵੀ ਕਹਿਤੀ, ਹਜ਼ਾਰਾਂ ਵਾਰ ਕਹਿਤੀ। ਗੱਠਜੋੜ ਇੱਕ ਉਸ ਤਾਕਤ ਨਾਲ ਲੜਾਈ ਲੜ ਰਹੇ ਹਾਂ ਅਸੀਂ ਜਿਹੜੀ ਸਾਡੀਆਂ 'ਚ ਵੰਡੀਆਂ ਪਾਉਂਦੀ ਹੈ, ਜਿਹੜੀ ਗੁਰੂ ਦੇ ਫਲਸਫੇ ਤੋਂ ਹੀ ਉਲਟ ਚੱਲਦੀ ਹੈ, ਠੀਕ ਹੈ ਕਿ ਨਹੀਂ? ਉਸ ਤਾਕਤ ਨਾਲ ਲੜ ਰਹੇ ਹਾਂ ਜਿਹੜੀ ਸਾਰੀਆਂ ਏਜੰਸੀਆਂ ਨੂੰ ਬੇੜੀਆਂ ਪਾਈ ਖੜੀ ਹੈ। ਇਲੈਕਸ਼ਨ ਕਮਿਸ਼ਨ ਤੇ ਸ਼ੱਕ ਹੈ ਕਿ ਨਹੀਂ? ਦੱਸ, ਹੈ ਕਿ ਨਹੀਂ? ਸਾਰੀ ਦੁਨੀਆ ਅੱਜ ਕੀ ਕਹਿੰਦੀ ਫਿਰਦੀ ਹੈ? ਹੈਂ, ਜੁਡੀਸ਼ਰੀ ਸ਼ੱਕ ਦੇ ਘੇਰਿਆਂ ਦੇ ਵਿੱਚ, ਸੀਬੀਆਈ, ਕੋਈ ਤੋਤਾ ਕਹਿੰਦਾ, ਕੋਈ ਕੁਛ ਕਹਿੰਦਾ। ਇਹ ਏਜੰਸੀਆਂ ਕਨਸਟੀਟਿਊਸ਼ਨ ਤੋਂ ਪਾਵਰ ਡਰਾ ਕਰਦੀਆਂ ਨੇ। ਔਰ ਮੈਂ ਹੋਰ ਗੱਲ ਕਹਿਣਾ, ਟਿਕਾ ਕੇ ਕਹਿਣਾ ਕਿ ਜਿਹੜੀ ਸੂਝ-ਬੂਝ ਹੈ ਨਾ ਭਗਵੰਤ ਮਾਨ ਸਾਹਿਬ, ਉਹ ਘਾਸ ਚਰਨ ਚਲੀ ਜਾਵੇ ਨਾ ਤੇ ਫਿਰ ਸਮਝ ਲਓ ਵਿਨਾਸ਼ ਕਾਲੇ ਵਿਪਰੀਤ ਬੁੱਧੀ। ਉਹ ਭਾਈ, ਜਦੋਂ ਅਸੀਂ ਜਿੱਤੇ 38% ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ, ਉਦੋਂ 56 ਰੈਲੀਆਂ ਕੀਤੀਆਂ ਸੀ Navjot Singh Sidhu ਨੇ, 54 ਜਿੱਤੇ, 38% ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਤੁਹਾਨੂੰ ਪਈਆਂ 23%, ਠੀਕ ਹੈ? ਤੇ ਜਦੋਂ ਤੁਸੀਂ ਜਿੱਤੇ ਤੇ ਤੁਹਾਨੂੰ 42% ਪਈਆਂ ਤੇ ਸਾਨੂੰ ਪਈਆਂ 25। ਇਹਦਾ ਮਤਲਬ 16 ਤੋਂ 17% ਵੋਟਾਂ ਦੋ ਸੈਕੂਲਰ ਪਾਰਟੀਆਂ ਦੀਆਂ। ਇੱਕ ਤੇ ਹੈਗੀ ਹੈ ਦੂਜੇ ਪਾਸੇ ਅਕਾਲੀ ਦਲ, ਉਹ ਪੰਥਕ ਪਾਰਟੀ ਹੈ, ਰਹੀ ਨਹੀਂ। ਜਿਹੜੇ ਪੰਥ ਦੇ ਨਾਂ ਦੇ ਉੱਤੇ ਉਹਨਾਂ ਨੇ ਰਾਜ ਕੀਤਾ, ਉਸੇ ਪੰਥ ਨੂੰ ਖੋਰਾ ਲਾਇਆ, ਪੰਥ ਨੇ ਹੀ ਉਹਨਾਂ ਨੂੰ ਰਿਜੈਕਟ ਕੀਤਾ, ਗੁਰੂ ਸਾਹਿਬ ਦੀ ਬੇਅਦਬੀ, ਉਹਦੇ ਬਾਰੇ ਰੌਲਾ ਪਾਉਂਦੇ ਰਹੇ, ਠੀਕ ਹੈ? ਦੂਜੇ ਪਾਸੇ ਆ ਜਾਓ ਬੀਜੇਪੀ, ਉਹ ਨੈਸ਼ਨਲਿਸਟਿਕ ਪਾਰਟੀ ਹੈ। ਜਿੱਥੇ ਜਿੱਥੇ ਦੋ ਸੈਕੂਲਰ ਪਾਰਟੀਆਂ ਲੜਦੀਆਂ ਨੇ, ਠੀਕ ਹੈ ਨਹੀਂ, ਉੱਥੇ ਸੈਕੂਲਰ ਪਾਰਟੀ ਦੀ ਵੋਟ ਸੈਕੂਲਰ ਪਾਰਟੀ ਖਾਂਦੀ। ਤੇ ਭਾਈ, ਜੇ ਤੁਸੀਂ ਕੰਸੋਲੀਡੇਟ ਹੁੰਦੇ ਹੋ, ਜੇ ਵਰਕਰ ਇਕੱਠਾ ਨਹੀਂ ਹੋਣਾ ਚਾਹੁੰਦਾ ਉਸ ਵੱਡੀ ਲੜਾਈ ਦੇ ਖਾਤਰ, ਦੇਸ਼ ਨੂੰ ਬਚਾਉਣ ਦੇ ਖਾਤਰ, ਵੱਡੀ ਲੜਾਈ ਦੇ ਖਾਤਰ, ਭਾਈ ਤੁਸੀਂ ਆਪਣਾ ਅਖਾੜਾ ਆਪ ਲਾ ਲਓ। ਜਿੱਥੇ ਕਾਂਗਰਸ ਨੂੰ ਟਿਕਟ ਮਿਲਦੀ ਹੈ, ਉੱਥੇ ਕਾਂਗਰਸ ਖੜੇ, ਕਾਂਗਰਸ ਦਾ ਵਰਕਰ ਖੜੇ, ਦੂਆ ਕੋਈ ਆਵੇ ਨਾ। ਲੇਕਿਨ ਇਹ ਗੱਲ ਯਾਦ ਰੱਖਣਾ, ਤੁਹਾਡੀ ਵੋਟ ਕੰਸੋਲੀਡੇਟ ਹੁੰਦੀ ਹੈ, ਤੁਸੀਂ 50% ਤੋਂ ਸ਼ੁਰੂ ਕਰਦੇ ਹੋ, ਤੇ ਜੇ ਅੱਜ ਅਕਾਲੀ ਦਲ ਤੇ ਬੀਜੇਪੀ ਇਕੱਠੀ ਹੁੰਦੀ ਹੈ ਔਰ ਤੁਸੀਂ ਇਕੱਠੇ ਨਹੀਂ ਹੁੰਦੇ, ਤੇ ਤੁਸੀਂ 25 25 27 27% ਤੋਂ ਸ਼ੁਰੂ ਕਰੋਗੇ ਤੇ ਉਹ 35% ਤੋਂ ਸ਼ੁਰੂ ਕਰਨਗੇ। 27 27% ਤੇ ਉਦੋਂ ਅੱਗੇ ਚਲੋ 27 ਦੇ ਵਿੱਚ 6% ਬੀਜੇਪੀ ਦੀ ਵੋਟ ਜਿਹੜੀ ਟੁੱਟੀ ਨਹੀਂ, ਜਦੋਂ ਤੁਹਾਡੀਆਂ 16 17 ਉੱਧਰ ਜਾਂਦੀਆਂ ਤੇ 17 18 ਇੱਧਰ ਆਉਂਦੀਆਂ ਨੇ, ਉਦੋਂ ਨਾ ਬੀਜੇਪੀ ਦੀ ਵੋਟ ਟੁੱਟੀ ਹੈ, ਨਾ ਅਕਾਲੀ ਦਲ ਦੀ ਵੋਟ ਟੁੱਟੀ ਹੈ, ਉਹਨਾਂ ਦੀ ਉਦਾਂ ਦੀ ਉਦਾਂ ਹੀ ਖੜੀ ਹੈ, ਸਮਝੇ ਨਹੀਂ? ਸੋ ਇਸ ਕਰਕੇ ਉਹ 35 ਤੇ ਸ਼ੁਰੂ ਕਰਨ, ਤੁਸੀਂ 40 ਤੇ। ਜੇ ਨਹੀਂ ਕਰਨਾ, ਜੇ ਮਤਭੇਦ ਇੰਨੇ ਆ, ਔਰ ਮੈਂ ਰੋਜ਼ ਠੋਕਦਾ ਕਿਉਂਕਿ ਮਤ ਵਿਚਾਰਧਾਰਾ ਦੇ ਨੇ, ਪਰ ਜੇ ਵਿਚਾਰਧਾਰਾ ਪਾਰਟੀਆਂ ਹੀ ਨਾ ਰਹੀਆਂ, ਫਿਰ ਵਿਚਾਰਧਾਰਾ ਕਾਹਦੀ ਰਹਿ ਜਾਣੀ ਹੈ? ਮੈਨੂੰ ਇੱਕ ਗੱਲ ਦੱਸੋ, ਇਹ ਵੀ ਤੇ ਵੱਡੀ ਲੜਾਈ ਹੈ ਨਾ। ਸੋ ਇਸ ਕਰਕੇ ਪਰਿਸਥਿਤੀਆਂ ਹੁੰਦੀਆਂ ਨੇ, ਪੋਲਿਟਿਕਸ ਦੇ ਵਿੱਚ ਪਰਿਸਥਿਤੀਆਂ ਹੁੰਦੀਆਂ ਨੇ, ਸਥਿਤੀਆਂ ਹੁੰਦੀਆਂ ਨੇ, ਉਹਨਾਂ ਨੂੰ ਉਸ ਦੇ ਹਿਸਾਬ ਦੇ ਨਾਲ ਹੀ ਡੀਲ ਕਰਨਾ ਪੈਂਦਾ। ਜਾਂ ਤੇ ਅਨੁਕੂਲ ਪਰਿਸਥਿਤੀਆਂ ਪੈਦਾ ਕਰ ਲਓ ਜਾਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਓ। ਦੋ ਹੀ ਵਿਕਲਪ ਨੇ ਮਿੱਤਰ ਪਿਆਰੇ, ਮੇਰੀ ਗੱਲ ਨੂੰ ਸਮਝਦੇ ਹੋ? ਇਸ ਕਰਕੇ ਇਹ ਸੋਚਣਾ ਪਊਗਾ ਸਾਨੂੰ ਕਿ ਅਸੀਂ ਲੜਾਈ ਕਿੱਦਾਂ ਲੜਨੀ ਹੈ, ਔਰ ਲੜਾਈ ਸੂਝ-ਬੂਝ ਨਾਲ ਲੜਨੀ ਹੈ, ਲੜਾਈ ਦਿਮਾਗ ਦੇ ਨਾਲ ਲੜਨੀ ਹੈ। ਲੜਾਈ ਕੱਲੀ ਜਜ਼ਬਾਤਾਂ ਨਾਲ ਤੇ ਇਮੋਸ਼ਨਸ ਦੇ ਨਾਲ ਨਹੀਂ ਲੜੀ ਜਾ ਸਕਦੀ। ਭਾਈ, ਆਮ ਆਦਮੀ ਪਾਰਟੀ ਠਾ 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 ਕਰਦੀ ਡਿੱਗਦੀ ਹੈ, ਠੀਕ ਹੈ, ਲੇਕਿਨ ਅਗਰ ਤੁਸੀਂ ਜਲੰਧਰ ਦਾ ਇਲੈਕਸ਼ਨ ਦੇਖੋ, ਠੀਕ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ, ਉਧਾਰਾ ਸਾਡਾ ਕੈਂਡੀਡੇਟ, ਇੱਕ ਸੀਟ ਹੈ ਇਹਨਾਂ ਦੀ ਲੋਕ ਸਭਾ ਦੇ ਵਿੱਚ, ਤੇ ਜੇ ਉਹਨਾਂ ਦੀਆਂ ਵੋਟਾਂ ਇਕੱਠੀਆਂ ਕਰ ਲਓ ਬੀਜੇਪੀ ਤੇ ਅਕਾਲੀ ਦਲ ਦੀਆਂ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ। ਇਸ ਕਰਕੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਆਂਕਣਾ ਚਾਹੀਦਾ। ਜੇ ਪੰਜਾਬ ਦਾ ਭਵਿੱਖ, ਪੰਜਾਬ ਦੇ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਆ ਉਹਦਾ ਭਵਿੱਖ, ਇਲੈਕਸ਼ਨ ਅਸੀਂ ਉਹਦੇ ਲਈ ਲੜ ਰਹੇ ਹਾਂ, ਤੇ ਜੇ ਉਹਦੀ ਖਾਤਰ ਲੜਨਾ ਹੈ ਤੇ ਵੱਡੇ ਦੁਸ਼ਮਣ ਢਾਉਣੇ ਪੈਣਗੇ। ਭਾਵੇਂ ਉਹ ਪੰਜਾਬ ਦੇ ਵਿੱਚ ਇੰਨੇ ਤਕੜੇ ਨਹੀਂ ਨੇ, ਪਰ ਅਗਰ ਉਹ ਦੇਸ਼ ਦੇ ਵਿੱਚ ਤਕੜੇ ਨੇ, ਕਿਸੇ ਤਾਂ ਕਿਸੇ ਤਰੀਕੇ ਨਾਲ ਸਮਝੌਤਾ ਕਰਕੇ ਅੱਗੇ ਵਧਣਾ ਪਊਗਾ, ਇਕੱਠਿਆਂ ਹੋ ਕੇ ਲੜਨਾ ਪਊਗਾ। ਇਹ ਪੰਜੇ ਉਂਗਲਾਂ, ਕੋਈ ਲੰਬੀ, ਕੋਈ ਛੋਟੀ, ਕੋਈ ਮੋਟੀ, ਕੋਈ ਪਤਲੀ, ਪਰ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ, ਘਸੁੰਨ ਬਣ ਕੇ ਬੱਤੀਸੀ ਕੱਢ ਦਿੰਦੀਆਂ ਨੇ। ਇਹ ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੇ ਵਰਕਰਾਂ ਦੇ ਕੋਲ ਜਦੋਂ ਜਾਂਦਾ, ਪੰਜਾਬ ਦੀ ਆਵਾਜ਼ ਚੁੱਕਦਾ, ਪੰਜਾਬ ਦੀ ਵਿੱਤੀ ਪਰਿਸਥਿਤੀ ਕਿੱਦਾਂ ਡਗਮਗਾ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾ ਕੇ ਉਹਨਾਂ ਤੇ ਟੈਕਸ ਲਾਏ ਜਾ ਰਹੇ ਹੈ। 70-70 ਹਜ਼ਾਰ ਕਰੋੜ ਰੁਪਈਆ ਇਹਨਾਂ ਤੋਂ ਡੀਜ਼ਲ, ਪੈਟਰੋਲ, ਇਹੋ ਜਿਹੀਆਂ ਚੀਜ਼ਾਂ ਤੇ ਟੈਕਸ ਲਿੱਤਾ ਜਾ ਰਿਹਾ, ਔਰ ਜਿਹੜਾ ਇਹਨਾਂ ਦਾ ਪੈਸਾ ਹੈ 60-70 ਹਜ਼ਾਰ ਕਰੋੜ ਰੁਪਈਆ ਜਿਹੜਾ।